ਪਈ ਮੇਰਾ ਨਾਮ ਹੈਗਾ ਅਨੂਮੈਨ ਦੁਕਾਨ ਹੈਗੀ ਵੀ ਨਾਸਿਕ ਸਟੋਰ ਜਾ ਚੌਂਗ ਦੇ ਨਾਲ ਕੀ ਗੱਲ ਬਾਤ ਪਈ 21 ਤਰੀਕ ਨੂੰ ਮੇਰੇ ਕੋਲ ਅਣਪਛਾਤਾ ਬੰਦਾ ਆਇਆ ਸੀ ਸਾਈਕਲ ਲੈ ਕੇ ਗਿਆ ਸਾਈਕਲ ਉਹਨੇ ਪਸੰਦ ਕੀਤਾ ਲਿਆ ਤੇ ਸਾਈਕਲ ਅਸੀਂ ਫਿਟਿੰਗ ਕਰਵਾਤਾ ਫਿਟਿੰਗ ਕਰਵਾ ਕੇ ਤੇ ਉਹਨੂੰ ਜਿੰਨੀ ਵਾਰੀ ਕੋਣਾ ਕਿ ਭਾਜੀ ਆਜੋ ਬਿੱਲ ਕਟਵਾ ਲਓ ਤੇ ਉਹ ਭਈ ਕੱਲ ਨੂੰ ਫੋਨ ਲਗਾਉਂਦਾ ਇਹਦੇ ਸਾਈਡ ਤੇ ਹੋ ਜਾਂਦੇ ਤੇ ਇਹ ਉਹਨੂੰ ਘੱਟੋ ਘੱਟ ਨਹੀਂ ਤੇ 7-8 ਦੀ ਮਹਿ ਗਿਆ ਮੈਂ ਕਿਹਾ ਭਾਈ ਬਿੱਲ ਘਟਾ ਲੋ ਕਿ ਮੈਂ ਇਕੱਲਾ ਹੀ ਦੁਕਾਨ ਤੇ ਮੈਨੂੰ ਆਏ ਕਿ ਕੋਈ ਹੋਰ ਕਸਟਮਰ ਆ ਜਾਏ ਤੇ ਮੈਂ ਉਹ ਦੂਜੇ ਪਾਸੇ ਚੱਲ ਜਾਵਾਂ ਬਿਲਕੁਲ ਤੇ ਮੈਂ ਉਹਨੂੰ ਕਿੰਨੀ ਰੀ ਗਿਆ ਉਹ ਜਦੋਂ ਬਿੱਲ ਵਾਲੋ ਕਹਿਣਾ ਉਹਨੇ ਸਾਈਡ ਦੇ ਹੋ ਕੇ ਕੰਨ ਨੂੰ ਫੋਨ ਲਗਾ ਲੈਣਾ ਤੇ ਜਦੋਂ ਸਾਈਕਲ ਫਿਟਿੰਗ ਹੋ ਗਿਆ ਉਦੋਂ ਮੇਰੇ ਕੋ ਗਾਹਕ ਆ ਕੇ ਦੋਗੇ ਤੇ ਮੈਂ ਉਧਰ ਲਈ ਸਾਈਡ ਮੈਨੂੰ ਕਹਿੰਦਾ ਭਾਈ ਆ ਜਾਓ ਗੱਡੀ ਚ ਸੈਕਰ ਖਵਾ ਦੋ ਤੇ ਮੈਂ ਬੰਦੇ ਨੂੰ ਕਿਹਾ ਮੈਂ ਗੱਡੀ ਦੇ ਸੈਕਰ ਖਵਾ ਕੇ ਤੇ ਆਇਓ ਮੈਂ ਨਾਲ ਹੋ ਕੇ ਗਾਗ ਛੱਡ ਕੇ ਤੇ ਮੈਂ ਨਾਲ ਹੋ ਕੇ ਸੈਕਰ ਖਵਾਇਆ ਤੇ ਮੈਂ ਉਹਨੂੰ ਕਿਹਾ ਮੈਂ ਭਾਈ ਬਿੱਲ ਘਟਾ ਲਓ ਮੇਰੇ ਕੋਲ ਅੰਦਰ ਕਸਟਮਰ ਹੀ ਤੇ ਮੈਨੂੰ ਆਣ ਕੇ ਨਾ ਉਹਨੇ ਪੇਟੀਮ ਕੀਤੀ ਕਿ ਆ ਭਾਈ ਹੋ ਗਈ ਏ ਤੇ ਪੇਟੀਮ ਕਰਕੇ ਤੇ ਨਾਲੇ ਮੈਂ ਜਦੋਂ ਚੈੱਕ ਕੀਤਾ ਪੇਟੀਮ ਆਈ ਨਹੀਂ ਤੇ ਮੈਂ ਉਹਦੇ ਮਗਰ ਉਹਨੂੰ ਬਾਜਾ ਮਾਰੀਆ ਮੈਂ ਭਾਈ ਭਾਈ ਗੱਲ ਸੁਣੋ ਉਹਨੇ ਗੱਡੀ ਲਿਆ ਕੇ ਇਹਦੇ ਗੱਡੀ ਦੁੜਾਈ ਪਤਾ ਨਹੀਂ ਲੱਗਦਾ ਕਿੱਧਰਲੇ ਪਾਸੇ ਗਿਆ ਏ ਮੇਰੇ ਕੋ ਮੇਰੇ ਕੋ ਗਾਗ ਹੀ ਗਾਗ ਆਪਣਾ ਮੋਟਰਸਾਈਕਲ ਨਾਲ ਲੈ ਕੇ ਤੇ ਮੇਰੇ ਕੋ ਉਸ ਵੇਲੇ ਮੈਂ ਦੁਕਾਨ ਤੇ ਕੱਲਾ ਹੀ ਤੇ ਗਾਗ ਮੇਰੇ ਨਾਲ ਗਿਆ ਮੋਟਰਸਾਈਕਲ ਲੈ ਕੇ ਤੇ ਕਿਉਂਕਿ ਮੇਰਾ ਤੇ ਉਹਦਾ ਫਰਕ ਪਿਆ 2 ਮਿੰਟ ਦਾ 2 ਮਿੰਟ ਵਿੱਚ ਉਹ ਜਾ ਚੌਂਗ ਤੋਂ ਕਿਸ ਸਾਈਡ ਤੇ ਗਿਆ ਸਾਨੂੰ ਪਤਾ ਨਹੀਂ ਲੱਗਿਆ ਕਿੰਨੇ ਦਾ ਸਾਈਕਲ ਸਾਈਕਲ ਹੈਗਾ ਜੀ 14500 ਦੇ ਕਿਸ ਤਰੀਕ ਦੀ ਗੱਲ ਹੈ ਇਹ 21 ਤਰੀਕ ਦੀ ਮਾਰਚ 21 ਦੀ ਕੰਪਲੇਨ ਕੀਤੀ ਸੀ ਹਾਂਜੀ ਹਾਂਜੀ ਕੀ ਕਾਰਵਾਈ ਕਾਰਵਾਈ ਹੋਈ ਨਹੀਂ ਕੋਈ ਪੁੱਛਿਆ ਕੋਈ ਨਹੀਂ ਨਹੀਂ ਕੋਈ ਪੁੱਛਿਆ ਨਹੀਂ ਤੜਕੂ ਸੀ ਸੀਕਾਰਡਿੰਗ ਕਰੀ ਆ ਗਈ ਹਾਂਜੀ ਹਾਂਜੀ ਬੜੀ ਬੜੀ સારી ਹਾਂਜੀ ਕੀ ਮੰਗ ਕਰ ਰਹੇ ਹੋ ਮੰਗ ਆਈ ਹੈ ਕਿ ਬੰਦਾ ਫੜੋਏ ਤੇ ਸਾਨੂੰ ਸਾਡੇ ਸਾਈਕਲ ਦੇ ਪੈਸੇ ਮਿਲ ਜਾਣ ਤੇ ਬਾਕੀ ਦੁਕਾਨਦਾਰ ਵੀ ਥੋੜੇ ਸਤਾਰ ਕਰਿਓ ਕਿ ਇਹੋ ਜੇ ਬੰਦੇ ਰਸ਼ ਦਾ ਹੀ ਫਾਇਦਾ ਚੁੱਕਦੇ ਆ ਕਿਉਂਕਿ ਮਿਹਨਤ ਦੀ ਕਮਾਈ ਆ ਅੱਦਾਂ ਚੱਲ ਜਾ ਕੋਈ ਫਾਇਦਾ ਨਹੀਂ ਹੈਗਾ ਜੀ ਮਿਹਨਤ ਦਾ ਰੁਪਈਆ ਵੀ ਬੜਾ ਹੁੰਦਾ